ਬਾਈ, ਆ ਅੱਜ ਆਪਣੇ ਕੋਲੇ ਇੱਕ ਜੋੜੀ ਖੜੀ ਆ। ਆਹ ਭੈਣ ਆ ਬਾਈ ਦੇ ਘਰ ਵਾਲੀ ਹੈਗੀ ਤੇ ਇਹਨੂੰ ਕਿਸੇ ਨੇ ਮਿਹਣਾ ਮਾਰਿਆ ਵੀ ਤੂੰ ਘਰ ਵਾਲੀ ਨਹੀਂ, ਤੂੰ ਤਾਂ ਮਾਂ ਲੱਗਦੀ ਆ, ਕਿਉਂਕਿ ਮੋਟਾਪਾ ਤੁਸੀਂ ਸਕਰੀਨ ਤੇ ਚੱਲ ਰਹੇ ਹੋ ਇੰਨਾ ਜ਼ਿਆਦਾ ਸੀ। ਫਿਰ ਇਹਨੇ ਅੱਕ ਕੇ ਕੀ ਲੈਤਾ ਭੈਣੇ, ਤੁਸੀਂ ਇੰਨਾ ਭਾਰ ਘਟਾਇਆ?
ਅਸੀਂ ਨਿਊਟ੍ਰੀਸ਼ਨ ਲਿਆ ਸੀ ਜੀ।
ਕਿੰਨੇ ਟਾਈਮ 'ਚ ਭਾਰ ਘਟ ਗਿਆ ਸੀ?
3 ਮਹੀਨਿਆਂ 'ਚ ਘਟ ਗਿਆ ਸੀ ਜੀ।
ਕਿੰਨਾ ਭਾਰ ਘਟ ਗਿਆ ਸੀ 3 ਮਹੀਨਿਆਂ 'ਚ?
15 ਕਿਲੋ ਭਾਰ ਘਟ ਗਿਆ ਸੀ ਜੀ।
ਤੇ ਹੁਣ ਤਾਂ ਨਹੀਂ ਕੋਈ ਕਹਿੰਦਾ ਵੀ ਮਾਂ ਲੱਗਦੀ ਆ?
ਬਿਲਕੁਲ ਨਹੀਂ ਜੀ।
ਹੁਣ ਜੋੜੀ ਜੱਚਦੀ ਆ। ਤੇ ਬਾਈ, ਤੁਸੀਂ ਕਿਵੇਂ ਦੇ ਫੀਲ ਕਰਦੇ ਹੋ ਫਿਰ?
ਵੀਰ ਜੀ, ਵਧੀਆ ਫੀਲ ਕਰਦੇ ਆ। ਮੈਂ ਆਪਣੇ ਖੁਦ ਨੇ ਵਜ਼ਨ ਘਟਾਇਆ, ਜਿਵੇਂ ਜਿਵੇਂ ਇਹਨਾਂ ਦਾ ਘਟਿਆ, ਉਦੋਂ ਬਾਅਦ 'ਚ ਮੈਂ ਵੀ ਯੂਜ਼ ਕਰਿਆ ਤਾਂ ਮੈਂ ਵੀ 2 ਕਿਲੋ ਵਜ਼ਨ ਘਟਾਇਆ ਜੀ।
ਅੱਛਾ ਅੱਛਾ ਬਾਈ।
ਹਾਂਜੀ, 8 ਦਿਨਾਂ 'ਚ ਵਜ਼ਨ ਘਟਾਇਆ ਮੈਂ 2 ਕਿਲੋ।
ਤੇ ਭੈਣੇ, ਖਾਣ ਨਾਲ ਕੋਈ ਘਬਰਾਹਟ ਵਗੈਰਾ ਤਾਂ ਨਹੀਂ ਹੁੰਦੀ?
ਨਹੀਂ ਜੀ, ਕੋਈ ਘਬਰਾਹਟ ਨਹੀਂ।
ਤੇ ਤੁਸੀਂ ਕਿੰਨਾ ਕੁ ਟਾਈਮ ਪਹਿਲਾਂ ਇਹ ਨਿਊਟ੍ਰੀਸ਼ਨ ਲੈਤਾ ਸੀ?
ਅਸੀਂ 3 ਮਹੀਨੇ ਪਹਿਲਾਂ ਲਿੱਤਾ ਸੀ ਜੀ।
ਤੇ ਹੁਣ ਛੱਡਤਾ ਜਾਂ ਲੈ ਰਹੇ ਹੋ?
ਛੱਡਤਾ ਜੀ, ਹੁਣ ਬੰਦ ਕਰ।
ਹੁਣ ਭਾਰ ਵਧਣਾ ਸ਼ੁਰੂ ਤਾਂ ਨਹੀਂ ਹੋਇਆ ਦੁਬਾਰੇ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਲੋਕ ਕਹਿੰਦੇ ਵੀ ਭਾਰ ਵਧਣਾ ਸ਼ੁਰੂ ਹੋ ਜਾਂਦਾ।
ਹਾਂਜੀ, ਕਹਿੰਦੇ ਆ, ਪਰ ਨਹੀਂ ਵਧਿਆ।
ਅੱਛਾ, ਨਹੀਂ ਵਧਿਆ।
ਹਾਂਜੀ, ਓਨਾ ਹੀ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਮੋਟੇ ਨੇ?
ਮੋਟਿਆਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਆ ਵੀ ਆਪਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਆਪਣੇ ਨਾਲ ਗੱਲਬਾਤ ਕਰਨ ਤੇ ਭਾਰ ਘਟਾਉਣ ਵੀ ਆਪਣਾ ਜਿੰਨਾ ਹੈਗਾ ਵੀ ਆਪਣੇ ਫਿੱਟ ਰਹਿਣ।
ਮੋਟਾਪਾ ਕੋਈ ਬਿਮਾਰੀ ਨਹੀਂ, ਇਹਨੂੰ ਘਟਾ ਸਕਦਾ ਜਾਣੀ ਕਿ।
ਬਹੁਤ ਹੀ ਸਾਰੀਆਂ ਬਿਮਾਰੀਆਂ ਸੀ, ਬੀਪੀ ਵੱਧਦਾ ਸੀਗਾ, ਗੈਸ ਤੇਜ਼ਾਬ ਬਹੁਤ ਜ਼ਿਆਦਾ ਬਣਦਾ ਸੀ, ਗੋਡਿਆਂ 'ਚ ਦਰਦ ਸੀਗਾ ਤੇ ਸਿਰ ਦਰਦ ਤਾਂ ਹਟਦਾ ਹੀ ਨਹੀਂ ਸੀ ਜੀ।
ਹੁਣ ਸਾਰਾ ਕੁਝ ਠੀਕ ਹੋ ਗਿਆ?
ਹੁਣ ਬਿਲਕੁਲ ਸਹੀ ਹੈ ਜੀ, ਕੋਈ ਦਿੱਕਤ ਨਹੀਂ ਗੀ ਮੈਨੂੰ।
ਚਲੋ ਵਧੀਆ ਭੈਣੇ, ਮੁਬਾਰਕਾਂ। ਤੇ ਬਾਕੀ ਬਾਈ ਹੋਰ ਆਪਾਂ ਆਹ ਬਾਈ ਹੋਰਾਂ ਦੇ ਵਿਊ ਜਾਣ ਦਿਆਂਗੇ, ਇਹਨਾਂ ਤੋਂ ਵੀ ਗੱਲਾਂ ਬਾਤਾਂ ਕਰਦੇ ਵੀ ਕਿੰਨਾ ਕੁ ਭਾਰ ਘਟਾਇਆ, ਕਿੰਨਾ ਕੁ ਫਰਕ ਪਿਆ। ਆ ਜਾਓ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਵਧੀਆ।
ਕਿੰਨਾ ਕੁ ਭਾਰ ਘਟਾਇਆ ਤੁਸੀਂ?
ਬਾਈ, 5 ਕਿਲੋ ਭਾਰ ਘਟਾਇਆ ਗਿਆ।
ਕਿੰਨੇ ਟਾਈਮ 'ਚ?
15-20 ਦਿਨਾਂ 'ਚ ਜੀ।
15-20 ਦਿਨਾਂ 'ਚ 5 ਕਿਲੋ ਭਾਰ ਘਟਾ ਲਿਆ?
ਹਾਂਜੀ, ਹਾਂਜੀ।
ਕੋਈ ਘਬਰਾਹਟ ਵਗੈਰਾ ਤਾਂ ਨਹੀਂ ਹੁੰਦੀ?
ਕੁਛ ਨਹੀਂ ਜੀ, ਪਹਿਲਾਂ ਸੁਸਤੀ ਰਹਿੰਦੀ ਸੀਗੀ, ਹੁਣ ਵੈਸੇ ਫਿਰ ਵੀ ਐਕਟਿਵ ਰਹਿਣ ਲੱਗੇ ਜੀ ਮੈਂ।
ਅੱਛਾ।
ਹਾਂਜੀ।
ਉਹ ਤਾਂ ਫਿਰ ਭਾਰ 5 ਕਿਲੋ ਘਟ ਗਿਆ, ਆਪੀ ਸੁਸਤੀ ਚੱਕੀ ਗਈ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਦੋਸਤ ਮੋਟੇ ਹੈਗੇ?
ਉਹ ਲੈਣ ਜੀ ਪ੍ਰੋਡਕਟ, ਆਪਣੇ ਜਸਵੀਰ ਵੀਰੇ ਕੋਲੇ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਹਾਂ, ਵੀ ਇਹਨਾਂ ਨੇ ਮੇਰਾ ਭਾਰ ਘਟਾਤਾ ਜੀ।
ਜਿਨ੍ਹਾਂ ਨੇ ਭਾਰ ਘਟਾਤਾ। ਤੇ ਸਕਰੀਨ ਤੇ ਬਈ ਆਹ ਬਾਈ ਦਾ ਨੰਬਰ ਚੱਲ ਰਿਹਾ ਹੈਗਾ, ਕਿਸੇ ਨੇ ਵੀ ਇਹ ਪ੍ਰੋਡਕਟਾਂ ਬਾਰੇ ਜਾਣਕਾਰੀ ਲੈਣੀ ਹੋਵੇ ਜਾਂ ਆ ਕੇ ਖਰੀਦਣ, ਹੁਣ ਕਿੱਥੋਂ ਆ ਕੇ ਖਰੀਦਣ ਬਈ?
ਇਹ ਹਨੂੰਮਾਨਗੜ੍ਹ ਜੰਕਸ਼ਨ ਹੈ ਜੀ ਰਾਜਸਥਾਨ ਤੋਂ।
ਹਾਂਜੀ।
ਸੈਕਟਰ ਨੰਬਰ 12 ਹੈ।
ਹਾਂਜੀ।
ਔਰ ਸੂਰਤਗੜ੍ਹ ਪੀਲੀਬੰਗਾ ਰੋਡ ਹੈ ਜੀ।
ਤੇ ਮੰਨ ਲਓ ਜੇਕਰ ਨਹੀਂ ਆ ਸਕਦੇ ਤਾਂ ਆਨਲਾਈਨ ਭੇਜ ਦੋਗੇ?
ਬਿਲਕੁਲ, ਬਿਲਕੁਲ, ਕੋਰੀਅਰ।
ਫਿਰ ਡਿਲੀਵਰੀ ਚਾਰਜ ਕੋਈ ਜ਼ਿਆਦਾ ਤਾਂ ਨਹੀਂ?
ਕੋਈ ਚਾਰਜ ਨਹੀਂ ਹੈ ਜੀ, ਫ੍ਰੀ ਹੈ ਬਿਲਕੁਲ।
ਇੰਡੀਆ 'ਚ ਫ੍ਰੀ?
ਇੰਡੀਆ 'ਚ ਬਾਹਰਲੀ ਕੰਟਰੀ ਦਾ ਅਲੱਗ ਲੱਗਦਾ, ਚਾਰਜ ਲੱਗਦਾ ਜੀ।
ਜੇ ਬਾਹਰ ਮੰਗਵਾਉਣਾ ਹੋਵੇ? ਅੱਛਾ, ਉਹ ਜਿੰਨਾ ਕੋਰੀਅਰ ਚਾਰਜ ਲੱਗੂਗਾ।
ਹਾਂਜੀ, ਹਾਂਜੀ, ਸ਼ਿਪਿੰਗ ਚਾਰਜ ਅਲੱਗ ਹੈ ਜੀ।
ਬਾਈ, ਜ਼ਿਆਦਾ ਜਾਣਕਾਰੀ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ, ਇਹ ਨੰਬਰ ਤੇ ਕਾਲ ਕਰ ਲਓ। ਕਾਲ ਕਈ ਵਾਰ ਨਹੀਂ ਲੱਗਦੀ ਜ਼ਿਆਦਾ ਕਾਲ ਆਉਣ ਕਰਕੇ, ਤਾਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਬਾਈ ਤੇ ਭੈਣ ਉਰੇ ਤੁਹਾਨੂੰ ਆਪੇ ਰਿਪਲਾਈ ਕਰਨਗੇ। ਵੀਡੀਓ ਸ਼ੇਅਰ ਕਰਕੇ ਤੁਹਾਡੇ ਮੋਟੇ ਦੋਸਤਾਂ ਤੱਕ ਜਰੂਰ ਭੇਜ ਦਿਓ। ਧੰਨਵਾਦ ਜੀ।